ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, punjab ਦੇ ਤਰਨ ਤਾਰਨ ਦੇ ਵਿੱਚ ਵੀ ਚੋਣਾਂ ਪਈਆਂ ਤੇ ਉਧਰ ਅਸੀਂ ਗੱਲ ਕਰੀਏ ਤਾਂ ਬਿਹਾਰ ਦੇ ਵਿੱਚ ਵੀ ਵੋਟਾਂ ਪਈਆਂ। ਚੋਣਾਂ ਤੋਂ ਬਾਅਦ ਜੇ ਸਰਵੇਖਣਾਂ ਦੀ ਗੱਲ ਕਰ ਲਈਏ ਤਾਂ ਬਿਹਾਰ ਦੇ ਵਿੱਚ ਸਰਵੇਖਣ ਕੁਝ ਇਸ ਤਰ੍ਹਾਂ ਦੇ ਆ ਰਹੇ ਨੇ ਕਿ ਬਿਹਾਰ ਦੇ ਵਿੱਚ ਬੀਜੇਪੀ ਗੱਠਜੋੜ ਦੀ ਸਰਕਾਰ ਬਣਨ ਦਾ ਦਾਅਵਾ ਇਹ ਸਰਵੇਖਣ ਕਰਦੇ ਨਜ਼ਰ ਆ ਰਹੇ ਨੇ। ਪਰ ਜੇ ਆਪਾਂ ਹੁਣ punjab ਦੇ ਤਰਨ ਤਾਰਨ ਜ਼ਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ ਇੱਥੇ ਹੁਣ ਜੋ ਸਰਵੇਖਣ ਨੇ ਉਹ ਕਿਸ ਤਰ੍ਹਾਂ ਦੇ ਜੋ ਹੈ ਜਿੱਤ ਦਾ, ਕੌਣ ਜਿੱਤਦਾ ਨਜ਼ਰ ਆ ਰਿਹਾ ਹੈ, ਉਸਦੇ ਦਾਅਵੇ ਕਰ ਰਹੇ ਨੇ। ਤਾਂ ਜ਼ਰੂਰ ਮੈਂ ਚਾਹਾਂਗੀ ਸਭ ਤੋਂ ਪਹਿਲਾਂ ਇਸੇ ਦੇ ਉੱਪਰ ਗੱਲ ਸਾਂਝੀ ਕਰਿਓ ਕਿ ਆਖਿਰ punjab ਦੇ ਵਿੱਚ ਤਰਨ ਤਾਰਨ ਜ਼ਿਮਨੀ ਚੋਣ ਕੀ ਕਹਿ ਰਹੀ ਹੈ।
ਦੇਖੋ, punjab ਦੇ ਵਿੱਚ ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ ਬੜਾ ਦਿਲਚਸਪ ਆਉਣ ਵਾਲਾ ਹੈ। ਪਰ ਜਿਵੇਂ ਤੁਸੀਂ ਸਵਾਲ ਅੱਗੇ ਵਧਾਇਆ ਹੈ, ਬਿਹਾਰ ਦੇ ਵਿੱਚ ਕੁੱਲ ਮਿਲਾ ਕੇ 66 ਤੋਂ 67% ਵੋਟਾਂ ਦੋਵਾਂ ਗੇੜ ਦੀਆਂ ਮਿਲਾ ਕੇ ਪਈਆਂ ਨੇ। ਬਹੁਤ ਵੱਡਾ ਵੋਟ ਫੀਸਦ ਹੈ ਔਰ ਪਿਛਲੇ 10, 15, 20 ਸਾਲਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ ਬਿਹਾਰ 'ਚ ਪਈਆਂ ਨੇ। ਔਰ ਮੰਨਿਆ ਇਹ ਜਾ ਰਿਹਾ ਹੈ ਕਿ ਨਿਤਿਸ਼ ਕੁਮਾਰ ਔਰ ਭਾਰਤੀ ਜਨਤਾ party ਦੀ ਸਰਕਾਰ ਉੱਥੇ ਬਣ ਸਕਦੀ ਹੈ। ਲਗਭਗ 8 ਤੋਂ ਜ਼ਿਆਦਾ ਸਰਵੇਖਣ ਵੱਖ-ਵੱਖ ਏਜੰਸੀਆਂ ਦੇ ਉੱਥੇ ਹੋਏ ਨੇ, ਜਿਹਦੇ ਵਿੱਚ ਇਹ ਗੱਲ ਉੱਭਰ ਕੇ ਆਈ ਹੈ ਕਿ ਉੱਥੇ ਕਾਂਗਰਸ ਔਰ ਲਾਲੂ ਪ੍ਰਸਾਦ ਯਾਦਵ ਦੀ party ਹੈ ਜਿਹੜੀ, ਉਹ 100 ਦੇ ਨੇੜੇ ਤੇੜੇ ਵੋਟਾਂ ਹਾਸਲ ਕਰ ਸਕਦੀ ਹੈ। 122 ਸੀਟਾਂ ਦਾ ਬਹੁਮਤ ਹੈ, 243 ਸੀਟਾਂ ਤੇ ਵੋਟਾਂ ਪਈਆਂ। ਇਹ ਬਿਹਾਰ ਦੀ ਸਥਿਤੀ ਹੈ। ਹੁਣ ਜੇ ਤਰਨ ਤਾਰਨ ਦੀ ਗੱਲ ਕਰੀਏ, ਸਪਸ਼ਟ ਤੌਰ ਤੇ ਤਰਨ ਤਾਰਨ ਦੇ ਵਿੱਚ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ, ਹਾਲੇ ਵੀ ਤਰਨ ਤਾਰਨ ਦੇ ਵਿੱਚ ਜਿਹੜੇ ਅਨੁਮਾਨਿਤ ਸਰਵੇਖਣ ਆ ਰਹੇ ਨੇ ਚੋਣਾਂ ਤੋਂ ਬਾਅਦ ਦੇ, ਐਗਜ਼ਿਟ ਪੋਲ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਕਿਸੇ ਏਜੰਸੀ ਨੇ ਡਾਇਰੈਕਟ ਪੋਲ ਕੀਤਾ ਹੋਵੇ ਇਹ ਗੱਲ ਤਾਂ ਨਹੀਂ ਸਾਹਮਣੇ ਆਈ, ਪਰ ਜਿਹੜੇ ਅਨੁਮਾਨਿਤ ਸਰਵੇਖਣ ਆਏ ਨੇ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੇ ਆਧਾਰ ਦੇ ਉੱਤੇ ਇਹ ਮੰਨਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਔਰ aam aadmi party, ਇਹਨਾਂ ਦੋਨਾਂ ਦੇ ਵਿੱਚੋਂ ਹੀ ਇੱਕ ਕੈਂਡੀਡੇਟ ਜਿੱਤ ਸਕਦਾ ਹੈ। ਮਤਲਬ ਜਿੱਤ ਦੀ ਦੌੜ ਚੋਂ ਕਾਂਗਰਸ, ਬੀਜੇਪੀ ਔਰ ਸੁਖਬੀਰ ਬਾਦਲ ਦਾ ਅਕਾਲੀ ਦਲ, ਉਹਨੂੰ ਬਹੁਤ ਸਾਰੇ ਲੋਕ ਮੁਕਾਬਲੇ 'ਚ ਨਹੀਂ ਮੰਨ ਰਹੇ ਬਾਅਦ ਦੇ ਵਿੱਚ ਅਨੁਮਾਨਿਤ ਸਰਵੇਖਣਾਂ ਦੇ ਵਿੱਚ ਜਾਂ ਅਨੁਮਾਨਿਤ ਰਾਏ ਦੇ ਵਿੱਚ। ਸੋ ਮੁੱਖ ਮੁਕਾਬਲਾ ਮਨਦੀਪ ਸਿੰਘ ਔਰ aam aadmi party ਦੇ ਵਿੱਚ। ਕੱਲ੍ਹ ਇੱਕ ਟੈਲੀਵਿਜ਼ਨ ਚੈਨਲ ਦੇ ਵਿੱਚ ਵੀ ਇੱਕ ਅਨੁਮਾਨਿਤ ਸਰਵੇਖਣ ਗੱਲਬਾਤ ਵਾਲਾ ਚੱਲ ਰਿਹਾ ਸੀ। ਜਿਹੜੀ ਤਰਨ ਤਾਰਨ ਦੇ ਵਿੱਚ ਸ਼ਹਿਰੀ ਖੇਤਰ ਹੈ, ਸ਼ਹਿਰੀ ਖੇਤਰਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹਰਮੀਤ ਸਿੰਘ ਸੰਧੂ ਦਾ ਚੰਗਾ ਪ੍ਰਭਾਵ ਰਿਹਾ। ਤੇ ਜਦੋਂ ਪਿੰਡਾਂ ਦੀ ਗੱਲ ਆਈ, ਪਿੰਡਾਂ ਦੇ ਵਿੱਚ ਕਹਿੰਦੇ ਮਨਦੀਪ ਸਿੰਘ ਖਾਲਸਾ ਦੇ ਹੱਕ 'ਚ ਦੱਬ ਕੇ ਵੋਟਾਂ ਪਈਆਂ। ਹੁਣ ਇਹਨਾਂ ਹਾਲਾਤਾਂ 'ਚ ਜਦੋਂ ਤਰਨ ਤਾਰਨ ਨਿਰੋਲ ਪੰਥਕ ਹਲਕਾ ਹੈ ਔਰ ਵੱਡੀ ਵਸੋਂ, ਵੱਡੀ ਵੋਟ ਹੈ ਜਿਹੜੀ ਉਹ ਪਿੰਡਾਂ ਦੇ ਵਿੱਚ ਹੈ, ਸੋ ਮੈਂ ਇਹ ਕਹਿ ਸਕਦਾ ਕਿ ਮਨਦੀਪ ਸਿੰਘ ਨੂੰ ਪਿੰਡਾਂ ਦੇ ਵਿੱਚ ਵੱਧ ਵੋਟ ਪਈ ਹੈ। 100 ਤੋਂ ਜ਼ਿਆਦਾ ਪਿੰਡ ਤਰਨ ਤਾਰਨ ਦੇ ਇਸ ਹਲਕੇ ਦੇ ਵਿੱਚ ਦੱਸੇ ਜਾ ਰਹੇ ਨੇ। ਹੁਣ ਅਜਿਹੇ ਹਾਲਾਤਾਂ ਦੇ ਵਿੱਚ, ਅਜਿਹੇ ਹਾਲਾਤਾਂ 'ਚ ਭਾਵੇਂ ਮੁਕਾਬਲਾ aam aadmi party ਔਰ ਮਨਦੀਪ ਸਿੰਘ ਖਾਲਸਾ ਦੇ ਵਿਚਾਲੇ ਮੰਨਿਆ ਜਾ ਰਿਹਾ, ਪਰ ਜਿਹੜੇ ਪਿਛਲੇ ਟ੍ਰੈਂਡ ਰੁਝਾਨ ਮੈਂ ਦੇਖਦਾ, ਜਿਹੜੇ ਪਿਛਲੇ ਸਮਿਆਂ ਦੇ ਦੌਰਾਨ ਜਿਸ ਤਰ੍ਹਾਂ ਨਾਲ ਮਨਪ੍ਰੀਤ ਸਿੰਘ ਇਆਲੀ ਉੱਥੇ ਗਏ, ਜਿਸ ਤਰ੍ਹਾਂ ਨਾਲ ਵਾਰਸ ਪੰਜਾਬ ਜਥੇਬੰਦੀ ਦੇ ਪ੍ਰਤੀ ਲੋਕਾਂ ਦੇ ਵਿੱਚ ਉੱਥੇ ਹੁੰਗਾਰਾ ਹੈ, ਅੰਮ੍ਰਿਤਪਾਲ ਦੇ ਹੱਕ 'ਚ ਲੋਕਾਂ ਨੇ ਐਡੇ ਫਤਵੇ ਦਿੱਤੇ ਨੇ ਔਰ ਪੰਥਕ ਮੁੱਦੇ ਐਡੇ ਉੱਥੇ ਵੱਡੇ ਨੇ, ਫੇਕ ਐਨਕਾਊਂਟਰ ਉੱਥੇ ਹੁੰਦੇ ਰਹੇ ਤੇ ਲੋਕ ਇਨਸਾਫ ਦੀਆਂ ਲੜਾਈਆਂ ਉੱਥੇ ਲੜਦੇ ਰਹੇ। ਬੀਬੀ ਖਾਲੜਾ ਨੇ ਅਪੀਲ ਕੀਤੀ ਮਨਦੀਪ ਸਿੰਘ ਨੂੰ ਵੋਟਾਂ ਪਾਉਣ ਦੀ, ਬੀਬੀ ਸਤਵੰਤ ਕੌਰ ਨੇ ਅਪੀਲ ਕੀਤੀ ਵੋਟਾਂ ਪਾਉਣ ਦੀ। ਔਰ ਜਿਸ ਤਰ੍ਹਾਂ ਨਾਲ ਪਿੰਡਾਂ 'ਚ ਦੱਸਿਆ ਜਾ ਰਿਹਾ ਕਿ ਲੋਕ ਉੱਪਰੋਂ ਜਿਹਦੇ ਨਾਲ ਮਰਜ਼ੀ ਚੱਲਦੇ ਰਹੇ, ਉੱਪਰੋਂ ਜਿਹਦੇ ਮਰਜ਼ੀ ਹੱਕ ਦੀ ਗੱਲ ਕਰਦੇ ਰਹੇ, ਪਰ ਉਹ ਮਨਦੀਪ ਸਿੰਘ ਦੇ ਨਾਲ ਵੀ ਖੜੇ ਨੇ, ਪੰਥਕ ਧਿਰਾਂ ਦੇ ਨਾਲ ਵੀ ਖੜੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਮੈਂ ਜਿੱਤ ਦੇ ਲਈ ਨੰਬਰ 1 ਤੇ ਮਨਦੀਪ ਸਿੰਘ ਨੂੰ ਰੱਖਦਾ ਔਰ 2 ਨੰਬਰ ਤੇ aam aadmi party ਨੂੰ ਰੱਖਦਾ। ਹਾਲਾਂਕਿ ਫੈਸਲਾ ਤਾਂ ਦੇਖੋ 14 ਤਰੀਕ ਨੂੰ ਹੀ ਆਉਣਾ ਹੈ, ਜਦੋਂ ਸਵੇਰੇ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ, ਪਰ ਜੋ ਰੁਝਾਨ, ਜੋ ਗੱਲਬਾਤ ਲੋਕਾਂ ਦੇ ਨਾਲ ਲਗਾਤਾਰ ਵੋਟਾਂ ਪੈਣ ਤੋਂ ਬਾਅਦ ਹੋ ਰਹੀ ਹੈ, ਉਹਦੇ ਤੋਂ ਮੈਂ ਇਹ ਉਮੀਦ ਲਾ ਸਕਦਾ। ਸੋ ਕਿਉਂਕਿ ਅਗਰ ਤਾਂ ਲੋਕਾਂ ਨੇ ਇਹ ਸੋਚ ਹੀ ਲਿਆ ਕਿ ਅਸੀਂ ਸੱਤਾ ਦੇ ਨਾਲ ਜਾਣਾ ਹੈ, ਪਰ ਉਹਦੀ ਮੈਨੂੰ ਸੰਭਾਵਨਾ ਘੱਟ ਲੱਗਦੀ ਹੈ, ਕਿਉਂਕਿ aam aadmi party ਦੇ ਨਾਲ ਕਈ ਤਰ੍ਹਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਉਸੇ ਤਰ੍ਹਾਂ ਖੜੇ ਨੇ ਜਿਨ੍ਹਾਂ ਦੇ ਉੱਤਰ ਉਹਨਾਂ ਦੇ ਮਨ 'ਚ ਨਹੀਂ ਆਏ। ਪਰ ਮੁਕਾਬਲਾ ਇਹਨਾਂ ਦੋਵਾਂ 'ਚ ਦੱਸਿਆ ਜਾ ਰਿਹਾ, ਇਹਦਾ ਮਤਲਬ ਹੈ ਬੀਜੇਪੀ ਔਰ ਕਾਂਗਰਸ party ਔਰ ਸੁਖਬੀਰ ਬਾਦਲ ਦੀ ਧਿਰ ਇਹ ਪਿੱਛੇ ਰਹਿ ਸਕਦੀ ਹੈ ਇਹਨਾਂ ਚੋਣਾਂ ਦੇ ਵਿੱਚ। ਔਰ ਮਨਦੀਪ ਸਿੰਘ ਖਾਲਸਾ, ਜਦੋਂ ਅੰਮ੍ਰਿਤਪਾਲ ਸਿੰਘ ਚੋਣਾਂ ਹੋਈਆਂ 2024 ਚ, ਤੇ ਅੰਮ੍ਰਿਤਪਾਲ ਸਿੰਘ 18,000 ਦੇ ਕਰੀਬ ਦੀ ਲੀਡ ਤੇ ਸੀ ਔਰ 24,000 ਵੋਟਾਂ ਪਿੱਛੇ ਸੀ aam aadmi party ਇਸ ਹਲਕੇ ਤੋਂ, ਤਰਨ ਤਾਰਨ ਦੇ ਹਲਕੇ ਤੋਂ। ਔਰ ਜੇ ਅਸੀਂ 2022 ਚ ਦੇਖੀਏ, ਜਦੋਂ ਠੀਕ 3.75 ਸਾਲ ਪਹਿਲਾਂ ਵੋਟਾਂ ਪਈਆਂ ਤੇ aam aadmi party ਨੂੰ 52,935 ਵੋਟਾਂ ਪਈਆਂ ਸੀ। ਹੁਣ ਵੀ 1,92,838 ਵੋਟਰ ਨੇ ਇੱਥੇ। ਔਰ ਤਰਨਤਾਰਨ ਦੇ ਵਿੱਚ ਵੋਟ ਪਰਸੈਂਟੇਜ ਹੈ ਜਿਹੜੀ ਉਹ 60.95, 61%। ਸ਼ਾਮ 6 ਵਜੇ ਤੱਕ ਇਹ ਅੰਕੜੇ ਆਏ ਨੇ 61% ਦੇ। ਹਾਲਾਂਕਿ ਹੋ ਸਕਦਾ ਹੈ ਕਿ ਚੋਣ ਕਮਿਸ਼ਨ ਰਾਤੋਂ ਰਾਤ, ਕਿਉਂਕਿ 6 ਵਜੇ ਤੋਂ ਬਾਅਦ ਵੀ ਅਗਰ ਕੋਈ ਲੋਕ ਲਾਈਨਾਂ ਲੂਈਨਾਂ 'ਚ ਖੜੇ ਹੋਏ ਤੇ ਉਹ ਵੋਟ ਪਾ ਸਕਦੇ ਨੇ, ਫਿਰ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਮਿਲਦਾ ਹੈ। ਤੇ ਇਹ ਵੋਟ ਪਰਸੈਂਟੇਜ ਅਗਰ ਵੱਧਦਾ ਵੀ ਹੈ ਤੇ ਇਹ ਬੜਾ ਦਿਲਚਸਪ ਰਹੂਗਾ ਦੇਖਣਾ ਕਿ ਉਹ ਕਿੱਥੇ ਜਾਂਦਾ ਹੈ, ਕਿਉਂਕਿ ਜਦੋਂ 2022 ਚ ਵੋਟਾਂ ਪਈਆਂ ਸੀ 66% ਵੋਟਾਂ ਪਈਆਂ ਸੀ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਅਗਰ ਬਹੁਤ ਵੱਡੀ ਫੀਸਦ ਵੋਟਾਂ ਦੀ ਪੈਂਦੀ ਹੈ, ਬਹੁਤ ਜ਼ਿਆਦਾ ਵੋਟਾਂ ਪੈਂਦੀਆਂ ਨੇ, ਜਾਂ ਤਾਂ ਉਹ ਸੱਤਾ ਨੂੰ ਤਬਦੀਲ ਕਰਦੀਆਂ ਨੇ ਆਮ ਤੌਰ ਤੇ, ਜਾਂ ਸੱਤਾ ਦੇ ਨਾਲ ਜਾਂਦੀਆਂ ਨੇ। ਹੁਣ ਜਦੋਂ 2022 ਚ ਵੋਟਾਂ ਪਈਆਂ 66% ਪਈਆਂ, ਉਦੋਂ ਸੱਤਾ ਤਬਦੀਲ ਹੋਈ, ਉੱਥੇ aam aadmi party ਦੇ ਹੱਥ ਸੱਤਾ ਆਈ। 52,935 ਵੋਟਾਂ ਪਈਆਂ ਸੀ aam aadmi party ਦੇ ਕਸ਼ਮੀਰ ਸਿੰਘ ਸੋਹਲ ਨੂੰ, ਤੇ ਅਕਾਲੀ ਦਲ ਦੇ ਐਚ ਐਸ ਸੰਧੂ ਨੂੰ ਪਈਆਂ ਸੀ 39,347। ਹੁਣ ਕਸ਼ਮੀਰ ਸਿੰਘ ਸੋਹਲ ਦੁਨੀਆ ਤੋਂ ਚਲੇ ਗਏ ਤੇ ਐਚ ਐਸ ਸੰਧੂ, ਹਰਮੀਤ ਸਿੰਘ ਸੰਧੂ ਨੂੰ aam aadmi party ਲਿਆਈ। ਅਗਨੀਹੋਤਰੀ ਦੁਨੀਆ 'ਚ ਨਹੀਂ, ਉਹਨਾਂ ਨੂੰ 26,535 ਵੋਟਾਂ ਪਈਆਂ ਸੀ। ਕਾਂਗਰਸ ਦਾ ਹਾਲ ਜਿਸ ਤਰ੍ਹਾਂ ਨਾਲ ਰਾਜਾ ਵੜਿੰਗ ਨੇ ਉੱਥੇ ਬਿਆਨਬਾਜ਼ੀ ਕੀਤੀ, ਮੈਨੂੰ ਬਹੁਤਾ ਚੰਗਾ ਨਹੀਂ ਲੱਗਦਾ। ਸਾਡੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਨੇ ਕਿਤੇ ਨਾ ਕਿਤੇ ਨਾਰਾਜ਼ਗੀ ਰਾਜਾ ਵੜਿੰਗ ਨਾਲ ਪ੍ਰਗਟ ਕੀਤੀ ਸੀ, ਸੋ ਮੈਨੂੰ ਲੱਗਦਾ ਹੈ ਕਾਂਗਰਸ ਪਛੜ ਸਕਦੀ ਹੈ। ਬੀਜੇਪੀ ਦੇ ਨਵਰੀਤ ਸਿੰਘ ਹੁੰਦਲ ਸੀਗੇ 2022 ਚ, ਬੀਜੇਪੀ ਨੂੰ ਮਿਲੀਆਂ ਸੀ 1176 ਵੋਟਾਂ। ਸੋ ਬੀਜੇਪੀ ਇੱਥੇ ਆਪਣਾ ਰਿਕਾਰਡ ਤੋੜ ਸਕਦੀ ਹੈ। ਬੀਜੇਪੀ ਕਿੰਨੀਆਂ ਵੋਟਾਂ ਹਾਸਲ ਕਰਦੀ ਹੈ, ਇਹ ਪ੍ਰਾਪਤੀ ਹੋਏਗੀ ਬੀਜੇਪੀ ਦੀ, ਕਿਉਂਕਿ 22 ਚ ਬੀਜੇਪੀ ਨੇ 1% ਤੋਂ ਵੀ ਘੱਟ ਹਾਸਲ ਕੀਤੀਆਂ ਸੀ, 1176 ਵੋਟਾਂ। ਸੋ ਜੇ ਇਸ ਵਾਰ ਬੀਜੇਪੀ ਕਾਂਗਰਸ ਤੋਂ ਵੱਧ ਵੋਟਾਂ ਲੈ ਜਾਂਦੀ ਹੈ ਤੇ ਇਹ ਬੀਜੇਪੀ ਦੀ ਜਿੱਤ ਵਰਗੀ ਸਥਿਤੀ ਹੋਊਗੀ। ਅਗਰ ਬੀਜੇਪੀ 1% ਤੋਂ 10% ਤੇ ਵੀ ਆ ਜਾਂਦੀ ਹੈ ਪੰਥਕ ਹਲਕੇ ਦੇ ਵਿੱਚ, ਤੇ ਇਹ ਬੀਜੇਪੀ ਦੀ ਪ੍ਰਾਪਤੀ ਹੋਊਗੀ। ਪਰ ਸੁਖਬੀਰ ਬਾਦਲ ਦੀ ਧਿਰ ਜਿਹੜੀ ਪਿਛਲੀ ਵਾਰੀ 30% ਵੋਟਾਂ ਲੈ ਕੇ ਦੂਜੇ ਨੰਬਰ ਤੇ ਰਹੀ, ਸੁਖਬੀਰ ਬਾਦਲ ਦੀ ਧਿਰ ਹਾਲ ਦੀ ਘੜੀ ਤੀਜੇ ਨੰਬਰ ਤੇ ਰਹਿਣ ਦੀ ਉਮੀਦ ਹੈ। ਹਾਲਾਂਕਿ ਇੱਕ ਗੱਲ ਹੋਰ ਬੜੀ ਦਿਲਚਸਪ ਹੈ, ਅਗਰ ਸੁਖਬੀਰ ਬਾਦਲ ਦੀ ਧਿਰ ਨੂੰ ਜ਼ਿਆਦਾ ਵੋਟਾਂ ਪੈਂਦੀਆਂ ਨੇ, ਉਹਨਾਂ ਹਾਲਾਤਾਂ ਦੇ ਵਿੱਚ aam aadmi party ਨੂੰ ਨੁਕਸਾਨ ਮੰਨਿਆ ਜਾਂਦਾ ਹੈ, ਕਿਉਂਕਿ 22 ਦੀਆਂ ਚੋਣਾਂ ਦੇ ਵਿੱਚ ਜਦੋਂ ਅਕਾਲੀ ਦਲ ਦਾ ਵੋਟ ਬੈਂਕ ਕਮਜ਼ੋਰ ਹੋਇਆ ਤੇ aam aadmi party ਤਕੜੀ ਹੋਈ। ਸੋ ਜੇ ਸੁਖਬੀਰ ਨੂੰ ਵੱਧ ਵੋਟਾਂ ਪੈਂਦੀਆਂ ਨੇ ਤਾਂ ਇਹ ਮੰਨਿਆ ਜਾਂਦਾ ਫਿਰ aam aadmi party ਦੀ ਵੋਟ ਕੱਟੀ ਜਾਂਦੀ ਹੈ ਪਿੰਡਾਂ ਦੇ ਵਿੱਚ।
ਹੁਣ ਇਹ ਬੜਾ ਦਿਲਚਸਪ ਤਰ੍ਹਾਂ ਦਾ ਅੰਕੜਾ ਹੈ ਔਰ ਅਗਰ ਮਨਦੀਪ ਸਿੰਘ ਜਿੱਤ ਗਿਆ, ਅਗਰ ਪੰਥਕ ਧਿਰਾਂ ਜਿੱਤ ਗਈਆਂ, ਤੇ ਫਿਰ ਸੁਖਬੀਰ ਬਾਦਲ ਲਈ, aam aadmi party ਲਈ, ਬਾਕੀ ਪਾਰਟੀਆਂ ਲਈ ਇਹ ਬਹੁਤ ਵੱਡਾ ਝਟਕਾ ਹੋਏਗਾ। ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਜਿੱਤ ਚੁੱਕਿਆ। ਹੁਣ ਟੈਸਟ ਪੰਥਕ ਧਿਰਾਂ ਦੀ ਏਕਤਾ ਦਾ ਬਹੁਤ ਵੱਡਾ ਇਸ ਹਲਕੇ ਦੇ ਵਿੱਚ।
ਜੀ ਬਿਲਕੁਲ। ਸੋ ਡੱਲਾ ਜੀ, ਇਸੇ ਗੱਲ ਨੂੰ ਜੇਕਰ ਅਸੀਂ ਅੱਗੇ ਵਧਾਈਏ, ਕਿਉਂਕਿ ਜਿਸ ਤਰ੍ਹਾਂ ਦੇ ਆਪਾਂ ਸਰਵੇਖਣਾਂ ਦੀ ਗੱਲ ਕਰ ਰਹੇ ਹਾਂ, ਜਿਸ ਤਰ੍ਹਾਂ ਦੇ ਅਨੁਮਾਨ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਜੇ ਮਨਦੀਪ ਸਿੰਘ ਜਿੱਤਦਾ ਤਾਂ ਕੀ ਜਿਹੜੀਆਂ ਪੰਥਕ ਧਿਰਾਂ ਨੇ 27 ਦੇ ਲਈ ਪੱਕਾ ਗਠਬੰਧਨ ਬਣਾ ਸਕਦੀਆਂ ਨੇ? ਏਕਾ, ਜਿਸ ਏਕੇ ਦੀ ਤੁਸੀਂ ਗੱਲ ਕਰ ਰਹੇ ਹੋ, ਏਕਾ ਉਹਨਾਂ ਵਿੱਚ ਨਜ਼ਰ ਆ ਸਕਦਾ ਹੈ ਕਿ ਇੱਕ ਹੀ ਝੰਡੇ ਥੱਲੇ ਪੰਥਕ ਧਿਰਾਂ ਜੋ ਹੈ ਆ ਸਕਦੀਆਂ ਨੇ? ਇਸ ਦੇ ਉੱਪਰ ਵੀ ਆਪਾਂ ਚਰਚਾ ਜ਼ਰੂਰ ਕਰਾਂਗੇ। ਸੋ ਇਸ ਦੇ ਉੱਪਰ ਵੀ ਤੁਸੀਂ ਆਪਣਾ ਜੋ ਹੈ ਜ਼ਰੂਰ ਆਪਣਾ ਐਨਾਲਿਸਿਸ ਸਾਂਝਾ ਕਰਿਓ।
ਦੇਖੋ, ਅਗਰ ਮਨਦੀਪ ਸਿੰਘ ਜਿੱਤ ਗਿਆ, ਇੱਕ ਗੱਲ ਤੈਅ ਹੈ ਕਿ ਫੇਰ 2027 ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਲੋਕ ਖੇਤਰੀ party ਦੀ ਸਰਕਾਰ ਚਾਹੁੰਦੇ ਨੇ, ਸਿੱਖਾਂ ਦੀ ਸਰਕਾਰ ਚਾਹੁੰਦੇ ਨੇ ਜਾਂ ਪੰਥਕ ਸਰਕਾਰ ਚਾਹੁੰਦੇ ਨੇ, ਉਹਨਾਂ ਦਾ ਹੌਸਲਾ ਤਕੜਾ ਹੋਊਗਾ ਕਿ ਅਸੀਂ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ ਦੀਆਂ ਵੋਟਾਂ ਨਾਲ ਵੀ ਆਪਣੀ ਸਰਕਾਰ ਬਣਾ ਸਕਦੇ ਹਾਂ। ਅਗਰ ਮਨਦੀਪ ਸਿੰਘ ਜਿੱਤਦਾ ਹੈ, ਸੁਖਬੀਰ ਬਾਦਲ ਦੀ ਧਿਰ ਨੂੰ ਕਿੰਨੇ ਪਰਸੈਂਟ ਵੋਟ ਮਿਲਦੀ ਹੈ, ਉਹਦੀ ਪੋਜੀਸ਼ਨ ਪਹਿਲੀ ਰਹਿੰਦੀ ਹੈ, ਦੂਜੀ ਰਹਿੰਦੀ ਹੈ, ਤੀਜੀ ਰਹਿੰਦੀ ਹੈ, ਇਹਦੇ ਨਾਲ ਵੀ ਅਗਰ ਮਨਦੀਪ ਸਿੰਘ ਜਿੱਤਦਾ ਤੇ ਫਿਰ ਸੁਖਬੀਰ ਬਾਦਲ ਦੀ ਤਾਂ ਪਹਿਲੀ ਨਹੀਂ ਰਹਿ ਸਕਦੀ, ਸੋ ਦੂਸਰੇ ਤੇ ਨੰਬਰ ਤੇ ਰਹਿੰਦਾ ਜਾਂ ਤੀਜੇ ਤੇ, ਇਹਦਾ ਵੀ ਫਰਕ ਪਏਗਾ। ਪਰ ਮਨਦੀਪ ਸਿੰਘ ਖਾਲਸਾ ਦਾ ਜਿੱਤਣਾ ਉਹ ਸੰਯੁਕਤ ਗਠਬੰਧਨ ਵੱਲ ਇਸ਼ਾਰਾ ਕਰਦਾ ਹੈ। ਭਾਵੇਂ ਫਿਰ ਇਹਨੂੰ ਇਸ ਰੂਪ 'ਚ ਦੇਖੀਏ ਕਿ ਪੰਥਕ ਕੌਂਸਲ ਤਕੜੀ ਕਰਨੀ ਪਊਗੀ। ਮਨਦੀਪ ਖਾਲਸਾ ਦੀ ਜਿੱਤ ਦੀ ਸੂਰਤ 'ਚ ਵਾਰਸ ਪੰਜਾਬ, ਪੁਨਰ ਸੁਰਜੀਤ ਅਕਾਲੀ ਦਲ ਔਰ ਸਿਮਰਨਜੀਤ ਸਿੰਘ ਮਾਨ ਦੀਆਂ ਪਾਰਟੀਆਂ ਕੀ ਇਹ ਤਿਆਰ ਹੋ ਜਾਣਗੀਆਂ ਕਿ ਅਸੀਂ 27 ਦੇ ਵਿੱਚ ਇਕੱਠੇ ਗਠਬੰਧਨ ਬਣਾਉਂਦੇ ਹਾਂ, ਜਾਂ shri Akal takhat sahib ਦੇ ਹੁਕਮਨਾਮੇ ਦੀ ਰੌਸ਼ਨੀ 'ਚ ਪੰਥਕ ਧਿਰਾਂ ਏਕਾ ਕਰਕੇ ਸਾਰੀਆਂ ਇੱਕ ਮੰਚ ਤੇ ਆ ਜਾਣਗੀਆਂ? ਇਹ ਵੱਡਾ ਸਵਾਲ ਖੜਾ ਹੁੰਦਾ ਹੈ। ਔਰ ਮਨਦੀਪ ਸਿੰਘ ਖਾਲਸਾ ਦੇ ਲਈ ਸਾਨੂੰ ਪਤਾ ਹੈ gyani Harpreet singh ਦੀ ਧਿਰ, ਮਨਪ੍ਰੀਤ ਇਆਲੀ, ਪੰਥਕ ਕੌਂਸਲ, ਸਿੱਖ ਸਟੂਡੈਂਟ ਫੈਡਰੇਸ਼ਨ ਔਰ ਆਪਣਾ ਵਾਰਸ ਪੰਜਾਬ ਦੇ ਜਥੇਬੰਦੀ ਔਰ ਸਿਮਰਨਜੀਤ ਸਿੰਘ ਮਾਨ ਦੀ party, ਹਾਲ ਦੀ ਘੜੀ ਤਾਂ ਇਹਨਾਂ ਨੇ ਸਾਰਿਆਂ ਨੇ ਵੱਡਾ ਸਮਰਥਨ ਦਿੱਤਾ। ਸਿੱਖ ਸਟੂਡੈਂਟ ਫੈਡਰੇਸ਼ਨ ਭਿੰਡਰਾਂ ਵਾਲੇ, ਇਹਨਾਂ ਨੇ ਖੁੱਲਾ ਸਮਰਥਨ ਦਿੱਤਾ। ਅਗਰ 27 ਤੋਂ ਪਹਿਲਾਂ ਇਕੱਠੇ ਹੁੰਦੇ ਨੇ, ਸਾਰੇ ਸਾਂਝੇ ਮੰਚ ਤੇ ਆ ਜਾਂਦੇ ਨੇ, ਆਪਸੀ ਏਕਤਾ ਕਰ ਲੈਂਦੇ ਨੇ, ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰੇ ਹਲਕੇ ਇਹੋ ਜਿਹੇ ਨੇ ਜਿਹੜੇ ਸਿੱਖ ਬਹੁ ਗਿਣਤੀ ਵਾਲੇ ਨੇ, ਬਹੁਤ ਸਾਰੇ ਹਲਕੇ ਨੇ, ਤੁਸੀਂ ਵੇਖੋ ਨਾ ਜੀ ਕਿ ਫਰੀਦਕੋਟ ਦੀ ਸੀਟ ਸਰਬਜੀਤ ਸਿੰਘ ਖਾਲਸਾ ਬੜੀ ਆਸਾਨੀ ਨਾਲ ਜਿੱਤੇ ਔਰ ਚੋਣ ਪ੍ਰਚਾਰ ਦੇ ਅੰਤ ਦੇ 5-7 ਦਿਨਾਂ ਦੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਸਮਰਥਨ ਆਪ ਮੁਹਾਰੇ ਮਿਲਿਆ। ਮਨਦੀਪ ਸਿੰਘ ਖਾਲਸਾ ਬਾਰੇ ਵੀ ਕਿਹਾ ਜਾ ਰਿਹਾ ਕਿ ਚੋਣ ਪ੍ਰਚਾਰ ਤੋਂ ਬਾਅਦ ਵੀ ਜਿਹੜੇ 1-2 ਦਿਨ ਸੀ, ਜਿਨ੍ਹਾਂ ਦਿਨਾਂ ਦੇ ਵਿੱਚ ਪ੍ਰਚਾਰ ਨਹੀਂ ਹੁੰਦਾ, ਬਹੁਤ ਵੱਡਾ ਲੋਕਾਂ ਦੇ ਵਿੱਚ ਇਹ ਗੱਲ ਤੁਰ ਪਈ ਸੀ ਵੀ ਅਸੀਂ ਮਨਦੀਪ ਸਿੰਘ ਖਾਲਸਾ ਨੂੰ ਵੋਟ ਪਾਵਾਂਗੇ। ਪੰਥਕ ਹਲਕਾ, ਇਹ ਗੱਲ ਤੁਰੀ। ਇਹ ਗੱਲ ਕਿਸ ਪੱਧਰ ਤੇ ਤੁਰੀ, ਕਿੰਨੀਆਂ ਕੁ ਵੋਟਾਂ ਪਈਆਂ ਮਨਦੀਪ ਸਿੰਘ ਖਾਲਸਾ ਨੂੰ, ਅਸੀਂ ਇਹ ਅੰਦਾਜ਼ਾ ਲਾਵਾਂਗੇ ਜਦੋਂ ਰਿਜ਼ਲਟ ਆਏਗਾ 14 ਤਰੀਕ ਨੂੰ। ਪਰ ਪੁਨਰ ਸੁਰਜੀਤ ਅਕਾਲੀ ਦਲ, ਪੰਥਕ ਕੌਂਸਲ, ਮਨਪ੍ਰੀਤ ਇਆਲੀ, gyani Harpreet singh ਔਰ ਸਿਮਰਨਜੀਤ ਸਿੰਘ ਮਾਨ ਔਰ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਜਾਂ ਸਰਦਾਰ ਤਰਸੇਮ ਸਿੰਘ, ਇਹਨਾਂ ਸਾਰਿਆਂ ਦੇ ਉੱਤੇ ਫਿਰ ਇਸ ਗੱਲ ਦੀ ਜ਼ਿੰਮੇਵਾਰੀ ਆ ਜਾਣੀ ਹੈ ਕਿ ਅਗਰ ਤਰਨਤਾਰਨ ਪੰਥਕ ਹਲਕੇ ਦੇ ਲੋਕਾਂ ਨੇ ਮਨਦੀਪ ਸਿੰਘ ਖਾਲਸਾ ਨੂੰ ਜਿਤਾਇਆ ਹੈ ਤੇ ਫਿਰ ਸਾਨੂੰ ਸਾਰੀਆਂ ਧਿਰਾਂ ਨੂੰ ਹੁਣ ਇਕੱਠੇ ਹੋਣਾ ਪੈਣਾ। ਫਿਰ ਇਹਨਾਂ ਨੂੰ ਪੰਜਾਬ ਦੇ ਵਿੱਚ ਮਹਾਗਠਜੋੜ ਕਹਿ ਲਓ ਜਾਂ shri Akal takhat sahib ਨੂੰ ਸਮਰਪਿਤ ਹੋ ਕੇ ਇੱਕ ਫਰੰਟ ਤੇ ਆਉਣਾ ਪੈਣਾ। ਉਹ ਫਰੰਟ ਪੰਥਕ ਕੌਂਸਲ ਦਾ ਹੋ ਸਕਦਾ ਹੈ। ਬੀਬੀ ਸਤਵੰਤ ਕੌਰ ਦੀ ਅਗਵਾਈ ਦੇ ਵਿੱਚ ਅਗਰ ਪੰਥਕ ਕੌਂਸਲ ਦੇ ਸੱਦੇ ਤੇ, ਪੰਥਕ ਕੌਂਸਲ ਦੇ ਬੈਨਰ 'ਚ ਇਹ ਸਾਰੇ ਲੋਕ ਇਕੱਠੇ ਹੋ ਜਾਣ, ਕਿਉਂਕਿ ਪੰਥਕ ਕੌਂਸਲ ਵੀ ਜਿਹੜੀ ਚੇਅਰਪਰਸਨ ਬਣਾਇਆ ਗਿਆ ਬੀਬੀ ਸਤਵੰਤ ਕੌਰ ਨੂੰ, ਉਹ ਵੀ ਚੁਣੇ ਹੋਏ ਮੈਂਬਰਾਂ ਨੇ ਬਣਾਇਆ, ਡੈਲੀਗੇਟ ਮੈਂਬਰਾਂ ਨੇ ਬੀਬੀ ਸਤਵੰਤ ਕੌਰ ਨੂੰ ਬਣਾਇਆ। ਔਰ ਜਿਵੇਂ ਪਿਛਲੇ ਸਮੇਂ 'ਚ ਪੰਥਕ ਕੌਂਸਲ ਦਾ ਪ੍ਰੋਗਰਾਮ ਬਾਹਰ ਆਇਆ ਕਿ ਅਸੀਂ ਪੰਜਾਬ ਭਰ ਦੇ ਵਿੱਚ ਪੰਥਕ ਕੌਂਸਲ ਨੂੰ ਤਕੜੇ ਕਰਨਾ ਹੈ, ਮੈਂਬਰ ਬਣਾਉਣੇ ਨੇ ਜ਼ਿਲ੍ਹਾ ਪੱਧਰ ਤੇ, ਹਲਕਾ ਪੱਧਰ ਤੇ, ਔਰ ਉਹਦੇ ਨਾਲ ਜਿਹੜਾ ਧਰਮ ਦਾ ਕੁੰਡਾ ਹੈ ਸਿਆਸਤ ਤੇ, ਉਹਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਜਿਹੜੀ ਸਿੱਖ ਸਿਆਸਤ ਹੈ, ਸਿੱਖ ਪੋਲਿਟਿਕਸ ਹੈ, ਉਹ ਸਟ੍ਰੀਮਲਾਈਨ ਰਵੇ, ਇੱਕ ਰਾਹ ਤੇ ਰਵੇ। ਉਹਦੇ ਨਾਲ ਫਿਰ ਦੇਖੋ ਪੰਜਾਬ 'ਚ ਤੁਸੀਂ ਪੰਥਕ ਤਾਕਤ ਨੂੰ, ਖੇਤਰੀ party ਨੂੰ ਇੱਕ ਤਕੜੀ ਧਿਰ ਦੇ ਤੌਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਫਿਰ ਪਾਰਟੀਆਂ ਭਾਵੇਂ ਵਾਰਿਸ ਪੰਜਾਬ ਆਪਣੀ party ਚਲਾਉਣ, ਪੁਨਰ ਸੁਰਜੀਤ ਅਕਾਲੀ ਦਲ ਆਪਣੀ ਚੱਲਦੀ ਰਵੇ, ਜਦੋਂ ਪੰਥਕ ਕੌਂਸਲ ਦੇ ਝੰਡੇ ਥੱਲੇ ਸਾਰੇ ਆ ਗਏ ਤੇ ਫਿਰ 117 ਸੀਟਾਂ ਤੇ ਵੰਡ ਹੀ ਹੈ ਨਾ ਜੀ, ਉਹ ਪੰਥਕ ਕੌਂਸਲ ਦੀ ਅਗਵਾਈ 'ਚ ਸਾਰੀਆਂ ਧਿਰਾਂ ਨੂੰ ਸਮੁੱਚੇ ਰੂਪ ਦੇ ਵਿੱਚ ਟਿਕਟਾਂ ਦੀ ਵੰਡ ਹੋ ਸਕਦੀ ਹੈ, ਜਾਂ ਕੈਂਡੀਡੇਟ ਹੀ ਸਾਰੇ ਨੇ ਜਿਹੜੇ ਉਹ ਪੰਥਕ ਕੌਂਸਲ ਦੇ ਝੰਡੇ ਥੱਲੇ ਚੋਣਾਂ ਲੜ ਸਕਦੇ ਨੇ। ਕਿਉਂਕਿ ਹਲੇ ਤੱਕ ਜੇ ਅਸੀਂ ਗੱਲ ਕਰੀਏ ਖੇਤਰੀ ਦੇ ਤੌਰ ਤੇ ਨਾ ਤਾਂ ਵਾਰਿਸ ਪੰਜਾਬ party ਕੋਲੇ ਰਜਿਸਟ੍ਰੇਸ਼ਨ ਹੈ ਇਲੈਕਸ਼ਨ ਕਮਿਸ਼ਨ ਦੀ, ਨਾ ਪੁਨਰ ਸੁਰਜੀਤ ਅਕਾਲੀ ਦਲ ਕੋਲੇ ਬਤੌਰ ਖੇਤਰੀ party ਹਜੇ ਕੋਈ ਰਜਿਸਟ੍ਰੇਸ਼ਨ ਹੈ। ਉਹ ਤਾਂ ਜਦੋਂ ਵੋਟਾਂ ਪੈਣਗੀਆਂ ਪਹਿਲੀ ਵਾਰੀ ਹਾਸਲ ਕਰਨਗੇ ਵੋਟਾਂ, ਉਸ ਤੋਂ ਬਾਅਦ ਦਾ ਪ੍ਰੋਸੈਸ ਹੈ। ਜਾਂ ਜਿਹੜੀ ਇਹਨਾਂ ਨੇ ਭਰਤੀ ਕੀਤੀ ਹੈ, ਉਹ ਭਰਤੀ ਚੋਣ ਕਮਿਸ਼ਨ 'ਚ ਜਾਊਗਾ, ਉਹਦੇ ਕਾਨੂੰਨੀ ਪਹਿਲੂ ਨੇ, ਦੂਜੀਆਂ ਧਿਰਾਂ ਨਾਲ ਜਿਹੜੇ ਕਾਨੂੰਨੀ ਪਚੜੇ ਨੇ ਉਹ ਨਿਬੜਨਗੇ, ਫਿਰ ਗੱਲਾਂ ਤੁਰਨਗੀਆਂ। ਨਹੀਂ ਤਾਂ ਪੰਥਕ ਕੌਂਸਲ ਦੀ ਅਗਵਾਈ 'ਚ ਇਹ ਸਾਰੀਆਂ ਧਿਰਾਂ ਸਾਂਝੇ ਚੋਣ ਨਿਸ਼ਾਨ ਤੇ ਚੋਣ ਲੜ ਸਕਦੀਆਂ ਨੇ। ਪਾਰਟੀਆਂ ਇਹ ਆਪਣੀਆਂ ਐਗਜ਼ਿਸਟ ਰੱਖਣ, ਪੁਨਰ ਸੁਰਜੀਤ ਉਸੇ ਤਰ੍ਹਾਂ ਚੱਲੇ, ਵਾਰਿਸ ਪੰਜਾਬ ਦੇ ਉਸੇ ਤਰ੍ਹਾਂ ਚੱਲੇ, ਪੰਥਕ ਕੌਂਸਲ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ party ਹੈ, ਸਾਰੀਆਂ ਪਾਰਟੀਆਂ ਨੂੰ ਪੰਥਕ ਕੌਂਸਲ ਦੀ ਅਗਵਾਈ 'ਚ ਟਿਕਟਾਂ ਦੀ ਵੰਡ ਹੋ ਜੇ ਤੇ 27 ਦੀ ਚੋਣ ਲੜ ਲੈਣ ਸਾਂਝੇ ਤੌਰ ਤੇ, ਔਰ ਉਹਦੇ ਨਾਲ ਇਹ ਖੇਤਰੀ party ਦੇ ਤੌਰ ਤੇ ਵੀ ਆਪਣੇ ਆਪ ਨੂੰ ਤਕੜਾ ਆਕਾਰ ਦੇ ਸਕਦੇ ਨੇ। ਸਾਰੇ ਬੁੱਧੀਮਾਨ ਨੇ, ਸਿਮਰਨਜੀਤ ਸਿੰਘ ਮਾਨ ਸਿਆਣੇ ਨੇ, gyani Harpreet singh ਨੇ, ਸਰਦਾਰ ਤਰਸੇਮ ਸਿੰਘ ਨੇ, ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਔਰ ਮਨਪ੍ਰੀਤ ਇਆਲੀ ਨੇ, ਬੀਬੀ ਸਤਵੰਤ ਕੌਰ ਨੇ, ਸਾਰੀ 5 membri kmeti ਦੇ ਮੈਂਬਰ ਨੇ। ਇਹ ਚਾਹਣ ਤਾਂ ਮਨਦੀਪ ਸਿੰਘ ਖਾਲਸਾ ਅਗਰ ਜਿੱਤਦਾ ਤੇ ਨਵੇਂ ਫਾਰਮੂਲੇ ਤੇ ਵੀ ਅੱਗੇ ਵੱਧ ਸਕਦੇ ਨੇ। ਹਾਂ, ਅਗਰ ਮਨਦੀਪ ਸਿੰਘ ਖਾਲਸਾ ਨਹੀਂ ਜਿੱਤਦਾ ਤੇ ਫਿਰ ਇਹ ਕਿਵੇਂ ਪੰਥਕ ਏਕਤਾ ਹੋਰ ਜ਼ਰੂਰੀ ਹੋ ਜਾਂਦੀ ਹੈ ਕਿ ਤੁਸੀਂ ਅਗਰ ਇਕੱਠੇ ਹੋ ਕੇ ਵੀ ਸਾਰੇ ਪੰਥਕ ਧਿਰਾਂ ਅਗਰ ਆਪਣਾ ਕੈਂਡੀਡੇਟ ਨਹੀਂ ਜਿਤਾ ਸਕਦੇ, ਫਿਰ ਕਮੀਆਂ ਕਿੱਥੇ ਰਹਿ ਗਈਆਂ, ਉਹ ਕਮੀਆਂ ਦੂਰ ਕਰਨ ਵਾਲੇ ਪਾਸੇ ਕੰਮ ਕਰਨ। 27 ਤੋਂ ਪਹਿਲਾਂ ਉਹ ਕਮੀਆਂ ਦੂਰ ਕਰਨ, ਲੋਕਾਂ ਦੇ ਵਿੱਚ ਜਾਣ, ਕਿਉਂਕਿ ਦੇਖੋ 10 ਸਾਲ ਹੋ ਗਏ ਪੰਥਕ ਸਰਕਾਰ ਤਾਂ ਬਣੀ ਨਹੀਂ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਬਣ ਗਈ, ਹੁਣ aam aadmi party ਦੀ ਬਣ ਗਈ। ਔਰ ਅਗਰ ਤੀਜੀ ਵਾਰੀ ਵੀ ਪੰਥਕ ਸਰਕਾਰ ਪੰਜਾਬ 'ਚ ਨਹੀਂ ਬਣਦੀ ਤੇ ਫਿਰ ਜਿਹੜੇ ਸਿੱਖ ਮਸਲੇ ਨੇ, ਸਿੱਖ ਮੁੱਦੇ ਨੇ, ਉਹ ਬਹੁਤ ਪਿੱਛੇ ਪੈ ਜਾਣੇ ਨੇ। ਇਸ ਕਰਕੇ ਪੰਥਕ ਧਿਰਾਂ ਨੂੰ ਅਗਰ ਹਾਰਦੀਆਂ ਵੀ ਨੇ, ਆਪਣੇ ਆਪ ਨੂੰ ਤਕੜਾ ਤਾਂ ਕਰਨਾ ਹੀ ਪਊਗਾ। ਔਰ ਮੇਰਾ ਓਪੀਨੀਅਨ ਅਗਰ ਤੁਸੀਂ ਪੁੱਛੋ ਤੇ ਪੰਥਕ ਕੌਂਸਲ ਦੀ ਅਗਵਾਈ 'ਚ ਅਗਰ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਣ, ਵਾਰਿਸ ਪੰਜਾਬ ਇਕੱਠਾ ਹੋ ਜੇ, ਸੁਖਬੀਰ ਬਾਦਲ ਦੀ ਧਿਰ ਤਾਂ ਚਲੋ ਲੱਗਦਾ ਨਹੀਂ ਕਿ ਇਹਨਾਂ ਨਾਲ ਇਕੱਠੀ ਹੋਊਗੀ, ਬਾਕੀ ਧਿਰਾਂ ਇਕੱਠੀਆਂ ਹੋ ਜਾਣ ਤੇ ਫਿਰ ਇਹ ਸੰਘਰਸ਼ ਕਰਕੇ ਸੱਤਾ ਵਾਲੇ ਪਾਸੇ ਅੱਗੇ ਵੱਧ ਸਕਦੀਆਂ ਨੇ। ਪਰ ਸਾਰਿਆਂ ਨੂੰ ਇਕੱਠਾ ਹੋਣਾ ਪਊ, ਭਾਵੇਂ ਜਿੱਤਣ ਭਾਵੇਂ ਹਾਰਨ।
ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਕਈ ਪਹਿਲੂਆਂ ਤੋਂ ਕਈ ਪੱਖ ਜੋ ਹੈ ਸ਼ਾਮਿਲ ਕੀਤੇ ਅੱਜ ਦੇ ਐਨਾਲਿਸਿਸ ਦੇ ਵਿੱਚ। ਸੋ ਨਾਲ ਹੀ ਅਸੀਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।